ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan. ਅੱਜ ਤੁਹਾਨੂੰ ਲੈ ਕੇ ਆ ਗਏ ਆਪਾਂ ਹਜਰਾਵਾਂ ਕਲਾਂ ਪਿੰਡ ਦੇ ਵਿੱਚ। ਹਜਰਾਵਾਂ ਕਲਾਂ ਪਿੰਡ ਬਹੁਤ ਪ੍ਰਸਿੱਧ ਪਿੰਡ ਹੈ ਏਰੀਏ ਦਾ, ਫਤਿਹਾਬਾਦ ਜ਼ਿਲ੍ਹੇ ਦਾ ਪਿੰਡ ਹੈ। 4500, 5000 ਦੇ ਵਿੱਚ ਇਸ ਪਿੰਡ ਦੀ ਵੋਟ ਹੈ। ਪਿੰਡ ਦੀ ਭਾਈਚਾਰਕ ਸਾਂਝ ਬਹੁਤ ਵਧੀਆ ਤੇ ਸਭ ਤੋਂ ਖਾਸ ਗੱਲ ਬਾਈ ਜੀ, ਪੂਰਨ ਲਾਲ ਚੰਦ ਯਮਲਾ ਜੀ, ਜਿਹੜੇ ਆਪਣੇ ਪੁਰਾਣੇ ਸਿੰਗਰ ਹੋਏ ਆ, ਉਸਤਾਦ ਲੋਕ ਨੇ, ਜਿਨ੍ਹਾਂ ਨੇ ਕਿਹਾ ਸੀ ਵੀ ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇ ਜਿਨ੍ਹਾਂ ਨੇ ਕਿਹਾ ਸੀ ਵੀ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਵਹਿੰਦੀ ਦੁਨੀਆ ਸਾਰੀ ਹੈ। ਉਹਨਾਂ ਉਸਤਾਦਾਂ ਦਾ ਪਿੰਡ ਹੈ। ਲਾਲ ਚੰਦ ਯਮਲਾ ਜੀ ਇਸ ਪਿੰਡ ਦੇ ਨੇ, ਇੱਥੋਂ ਉਹਨਾਂ ਦਾ ਜਨਮ ਹੋਇਆ, ਇੱਥੋਂ ਉਹਨਾਂ ਦੀ ਗਾਇਕੀ ਦੀ ਸ਼ੁਰੂਆਤ ਹੋਈ। ਤੇ ਅਫਸੋਸ ਆ ਵੀ ਆਪਣੇ ਹੁਣ ਵਿੱਚ ਨਹੀਂ ਹੈਗੇ ਉਹ। ਤੇ ਇਸ ਪਿੰਡ ਦੇ ਵਿੱਚ ਕੀ ਕੀ ਹੈ, ਇਸ ਪਿੰਡ ਨੇ ਕਿੰਨੀ ਕੁ ਤਰੱਕੀ ਕੀਤੀ ਹੈ, ਤੇ ਇਸ ਪਿੰਡ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਭਾਈਚਾਰਕ ਸਾਂਝ ਕਿਵੇਂ ਹੈ, ਕਿਹੜੀਆਂ ਚੀਜ਼ਾਂ ਤੋਂ ਪਿੰਡ ਪ੍ਰਸਿੱਧ ਹੈ, ਤੇ ਕਿੱਦਾਂ ਦੇ ਇੱਥੇ ਲੋਕ ਹੈ, ਤੇ ਕਿੰਨੀ ਕੁ ਸਾਂਝ ਹੈ ਲੋਕਾਂ ਦੀ, ਕਿੰਨੇ ਕੁ ਪਿਆਰ ਨਾਲ ਲੋਕ ਰਹਿੰਦੇ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਮੇਰੇ ਜਿਹੜਾ ਪਿੱਛੇ ਦੇਖ ਰਹੇ ਹੋ, ਇਹ ਇਸ ਪਿੰਡ ਦਾ ਸਰਕਾਰੀ ਹਸਪਤਾਲ ਹੈ। ਇੱਥੇ ਜੀ ਬਹੁਤ ਵੱਡਾ ਇਹ ਹਸਪਤਾਲ ਆ, ਤੁਸੀਂ ਦੇਖ ਲਓ, ਇਹ ਕਈ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹਸਪਤਾਲ ਹੈ। ਤੇ ਉੱਧਰ ਤੁਸੀਂ ਦੇਖ ਲਓ, ਉਹ ਮਗਰ ਗੱਡੀਆਂ ਖੜੀਆਂ ਨੇ, ਉੱਥੇ ਸਟਾਫ ਵੀ ਪੂਰਾ ਹੈਗਾ, ਇੱਥੇ ਇਲਾਜ ਵੀ ਹੁੰਦੇ ਆ ਤੇ ਇੱਥੇ ਲੋਕਾਂ ਨੂੰ ਕੋਈ ਸਮੱਸਿਆਵਾਂ ਨਹੀਂ ਹੈਗੀਆਂ ਇਲਾਜ ਦੇ ਉਹਦੇ, ਠੀਕ ਹੈ ਜੀ, ਇਲਾਜ ਸਾਰਾ ਵਧੀਆ ਹੁੰਦਾ ਗਾ ਤੇ ਬਹੁਤ ਵਧੀਆ ਇਮਾਰਤ ਬਣੀ ਹੋਈ ਹੈ। ਤੇ ਇੱਥੇ ਇੱਕ ਹੋਰ ਚੀਜ਼ ਖਾਸ ਆ ਵੀ ਇੱਥੇ ਫਕੀਰਾਂ ਦੀ ਸਮਾਧ ਹੈ, ਜਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਪੀਰਾਂ ਦੀ ਦਰਗਾਹ ਹੈਗੀ। ਉਹ ਪੀਰਾਂ ਦੀ ਦਰਗਾਹ, ਇੱਥੇ ਉਹਨਾਂ ਦੀ ਯਾਦ 'ਚ ਐਡਾ ਤਕੜਾ ਮੇਲਾ ਭਰਦਾ ਹੈ, ਬਹੁਤ ਵੱਡਾ ਮੇਲਾ ਭਰਦਾ ਹੈਗਾ ਤੇ ਬਹੁਤ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੇ ਉਹਨਾਂ ਦੀ ਆਪਾਂ ਜਾਣਕਾਰੀ, ਜੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਦੀ ਦਰਗਾਹ ਹੈਗੀ। ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ ਵੀ ਕਿੰਨੀ ਕੁ ਸੰਗਤ ਆਉਂਦੀ ਹੈ ਤੇ ਕੀ ਉਹਨਾਂ ਦਾ ਕਦੋਂ ਮੇਲਾ ਭਰਦਾ ਹੈਗਾ ਤੇ ਕੀ ਕੀ ਇੱਥੇ ਆ ਕੇ ਠੀਕ ਹੁੰਦਾ, ਉਹ ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਹਾਂ। ਪਿੱਛੇ ਬਾਬਾ ਜੀ ਸੇਵਾ ਵੀ ਕਰੀ ਜਾਂਦਾ। ਹੁਣ ਥੋੜੇ ਦਿਨਾਂ ਬਾਅਦ ਹੀ ਇੱਥੇ ਬਹੁਤ ਵੱਡਾ ਮੇਲਾ ਭਰਨਾ ਹੈਗਾ, ਜਿੱਥੇ ਤੱਕ ਸਾਨੂੰ ਜਾਣਕਾਰੀ ਮਿਲੀ ਹੈ। ਬਾਕੀ ਆਪਾਂ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਰਾ ਪਿੰਡ ਤੁਹਾਨੂੰ ਦਿਖਾਵਾਂਗੇ, ਪਿੰਡ ਦੀ ਕੱਲੀ ਕੱਲੀ ਚੀਜ਼ ਦਿਖਾਵਾਂਗੇ ਜੀ।
ਬਾਬਾ ਜੀ, ਮੇਲੇ ਦੀ ਵੀ ਆਪਾਂ ਜ਼ਰੂਰ ਬਣਾਵਾਂਗੇ, ਬਾਬਾ ਮਿਹਰ ਕਰੇ। ਤੇ ਇਹ ਬਾਬਾ ਜੀ ਤੁਸੀਂ ਦੇਖ ਲਓ, ਇਹ ਹੁਣ ਲੱਗੇ ਪਏ ਨੇ। ਪਹਿਲਾਂ ਤਾਂ ਤੁਸੀਂ ਇਹਨਾਂ ਦੀ ਉਮਰ ਦੇਖ ਲਓ, ਠੀਕ ਹੈ ਜੀ। ਤੇ ਸੇਵਾ ਕਰੀ ਜਾਂਦੇ ਨੇ ਤੇ ਕੱਲੀ ਲੱਗੇ ਪਏ ਨੇ। ਇਹਨਾਂ ਨੇ ਐ ਨਹੀਂ ਦੇਖਿਆ ਵੀ ਯਾਰ ਕੋਈ ਆਊਗਾ, ਕੋਈ ਆ ਕੇ ਕੁਛ ਕਰੂਗਾ ਜਾਂ ਕੋਈ ਦੋ ਚਾਰ। ਬਾਬਾ ਜੀ ਕਹਿੰਦੇ ਵੀ ਜਿਹੜਾ ਇੱਥੇ ਆਊਗਾ ਉਹੀ ਫਲ ਪਾਊਗਾ, ਜਿਹੜਾ ਜਿਹੜਾ ਜਿੰਨੀ ਸੇਵਾ ਕਰ ਗਿਆ ਓਨਾ ਹੀ ਉਹਨੂੰ ਫਲ ਮਿਲ ਜੂ। ਠੀਕ ਹੈ ਬਾਈ ਜੀ। ਤੇ ਹੁਣ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆਂਗੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਕੱਲੀ ਲੱਗੇ ਪਏ ਹੋ?
ਹੋਰ ਜੀ, ਸੇਵਾ ਕਰਨੀ ਆਪਾਂ, ਹੈਂ।
ਬਾਬਾ ਜੀ, ਕਿਹੜੇ ਪੀਰਾਂ ਦੀ ਦਰਗਾਹ ਹੈਗੀ ਇਹ?
ਇਹ ਤੈਨੂੰ ਦੱਸਿਆ ਵੀ ਬਾਬਾ ਪੀਰ ਛਪੜੀ ਵਾਲੇ ਵੱਜਦੇ।
ਪੀਰ ਛਪੜੀ ਵਾਲੇ।
ਹਾਂਜੀ।
ਤੇ ਕਿਹੜੀ ਤਰੀਕ ਨੂੰ ਮੇਲਾ ਭਰਦਾ ਹੁੰਦਾ?
ਇਹ ਸਮਝ ਦੇਸੀ, ਉਹਦੀ ਉਹ ਜਾਣਕਾਰ ਜ਼ਿਆਦਾ ਮੈਨੂੰ।
19 ਤਰੀਕ ਨੂੰ? ਆਹੀ 19 ਜਿਹੜੀ ਹੁਣ ਆਊਗੀ।
ਹਾਂ, 5 ਦੇਸੀ ਮਹੀਨਾ ਹੋਵੇਗਾ।
ਮਹੀਨੇ ਦੀ 19 ਤਰੀਕ ਨੂੰ ਜੀ ਇੱਥੇ ਮੇਲਾ ਭਰਦਾ ਗਾ। ਤੇ ਕਿੱਡਾ ਕੁ ਵੱਡਾ ਮੇਲਾ ਹੁੰਦਾ ਜੀ?
ਉਹ ਮੇਲਾ ਤੇ ਬੜਾ ਬੱਲੇ ਬੱਲੇ ਹੋ ਜਾਏਗੀ ਹੁਣ ਐਤਕੀ, ਬਹੁਤ ਬਗਾਈ ਹੋ ਗਈ ਹੈ।
ਅੱਛਾ, ਬਹੁਤ।
ਫਤਿਹਾਬਾਦੋਂ ਵਗਰਾਈ ਆ ਰਹੀ ਹੈ।
ਅੱਛਾ।
ਕਰਨੀ ਦਾ ਮਾਲਕ ਹੈਗਾ, ਐਵੇਂ ਥੋੜ੍ਹੀ ਹੈਗੀ।
ਹਾਂ।
ਥੋੜ੍ਹੀ ਡਾਢੀ ਮੈਂ ਸੇਵਾ ਜਿਹੜੀ ਕਰਦਾ ਪਿਆ।
ਹਾਂ।
ਹੈਂ?
ਬਾਬਾ ਜੀ ਕਹਿੰਦੇ ਜਿਹੜੇ ਮੈਂ ਐਡੀ ਦਾੜ੍ਹੀ ਹੋ ਕੇ ਐਡੀ ਉਮਰ 'ਚ ਸੇਵਾ ਕਰੀ ਜਾਂਦਾ, ਕਹਿੰਦੇ ਕੋਈ ਗੱਲ ਆ ਫੇਰ ਹੀ ਕਰੀ ਜਾਂਦਾ।
ਆਹੋ, ਬੱਲੇ ਬੱਲੇ ਹੈ।
ਹਾਂ।
ਇੱਥੇ ਤੇ ਬਾਬਿਆਂ ਦੀ ਸੰਗਤ ਇੱਥੇ ਐਤਕੀ ਬਹੁਤ ਜ਼ਿਆਦਾ ਹੋਵੇਗਾ, ਐਤਕੀ ਵਗਰਾਈ ਬਹੁਤ ਜ਼ਿਆਦਾ ਕਰਦੇ ਪਏ।
ਪੂਰੀ ਸੰਗਤ ਆਉਂਦੀ ਹੈ ਬਾਬਾ ਜੀ? ਅੱਛਾ।
ਫਤਿਹਾਬਾਦ ਤੋਂ ਵੀ ਗਏ ਨੇ, ਹੁਣ ਤਾਂ ਇੱਥੇ ਸੇਵਾਦਾਰ ਹੋਣੇ ਗਏ ਨੇ।
ਅੱਛਾ, ਸੇਵਾਦਾਰ ਆ ਰਹੇ ਸੀਗੇ।
ਹੋਰ ਵਗਰਾਈ ਕਰਨ ਵਾਸਤੇ ਲੱਗੇ ਨੇ 5-7 ਦਿਨਾਂ
ਜਿਵੇਂ ਹੁਣ ਇੱਥੇ ਆਹ ਸਾਰਾ ਗਾ, ਇਹ ਭਰ ਜਾਂਦਾ?
ਤੂੰ ਵੇਖੀ ਗਾ, ਵੇਖ ਤੂੰ, ਤੂੰ ਵੇਖਦਾ ਰਹੀਂ ਇੱਥੇ। ਹਾਂ, ਤੂੰ ਵੇਖਦਾ ਰਹੀਂ ਇੱਥੇ, ਹੁਣ ਆਵੇਂਗਾ ਨਾ ਜਦੋਂ। ਤੇਰਾ ਪਿੰਡ ਹੰਡੋਲੀ ਏ?
ਹਾਂ, ਹੜੌਲੀ।
ਮਿਰਜ਼ਾ ਜੱਟ ਬਾਜੀਗਰ।
ਹਾਂ।
ਉਹ ਸਾਡੇ ਰਿਸ਼ਤੇਦਾਰ ਹੀ ਹੈਗਾ।
ਬਸ ਠੀਕ ਹੈ। ਤੇ ਬਾਬਾ ਜੀ, ਹੁਣ ਆਹ ਜਾਣਕਾਰੀ ਦਿਓ ਵੀ ਜਿਹੜੇ ਇਹ ਇੱਧਰ ਆਹ ਛਪੜੀ ਵਾਲੇ ਬਾਬਾ ਜੀ ਵੱਜਦੇ ਵੀ ਇਹਨੂੰ ਛਪੜੀ
ਉਹ ਆਹੋ, ਬਾਬੇ ਦੀ ਐ ਸਾਰਾ ਥਾਂ।
ਵੀ ਨਹੀਂ, ਇਹ ਵੀ ਇਹਨੂੰ ਛਪੜੀ ਕਹਿੰਦੇ ਤੁਸੀਂ ਜਿਹੜਾ ਪਿੱਛੇ ਆ?
ਐ ਨਹੀਂ, ਅਸੀਂ ਊਂ ਵੈਸੇ ਨਾਂ ਹੈ ਤਾਂ ਬਾਬਾ ਖੈਰਦੀਨ ਛਪੜੀ ਵਾਲੇ।
ਨਾ ਖੈਰਦੀਨ।
ਨਾ, ਬਾਬਾ ਪੀਰ ਛਪੜੀ ਵਾਲੇ। ਖੈਰਦੀਨ ਤੇ ਉਹ ਹੈਗਾ।
ਹਾਂ, ਬਾਬਾ ਪੀਰ ਜੀ ਛਪੜੀ ਵਾਲੇ।
ਹਾਂ।
ਤੇ ਇੱਥੇ ਹੁਣ ਵੀ ਕੀ ਕੀ ਰੋਗ ਠੀਕ ਹੋ ਜਾਂਦਾ ਜੇ ਬੰਦਾ ਇਸ਼ਨਾਨ, ਉਹ ਮਾੜੀ ਜਾਣਕਾਰੀ ਦਿਓ ਨਾ ਉਹਦੇ ਬਾਰੇ।
ਫੁੰਸੀ, ਖਾਦ ਖੂਦ ਹੋਵੇ, ਨਾ ਹਟਦੀ ਹੋਵੇ।
ਫੁੰਸੀ ਹੋਵੇ, ਖੁਰਕ ਹੋਵੇ।
ਖੁਰਕ ਹੋਵੇ। ਇੱਥੇ ਆ ਕੇ ਇਸ਼ਨਾਨ ਕਰਕੇ ਜਿਹੜੇ ਕੱਪੜੇ ਗਲ 'ਚ ਹੋਣਗੇ, ਉਹ ਇੱਥੇ ਛੱਡ ਦੇਣੇ।
ਹਾਂ।
ਉਹ ਵੇਖੋ, ਉੱਥੇ ਪਏ ਨੇ ਲੋਕਾਂ ਦੇ।
ਜਦੋਂ ਆਪਾਂ ਇੱਥੇ ਇਸ਼ਨਾਨ ਕਰ ਲਿਆ ਵੀ ਜਿਹਦੇ ਖੁਰਕ ਹੋਵੇ, ਹਾਂ, ਜਾਂ ਜਿਹਦੇ ਆਪਾਂ ਦੱਦਾਂ ਕਹਿੰਦੇ ਨੇ ਹਨਾ।
ਹਾਂ, ਬਸ ਉਹ ਇੱਥੇ ਨਾ ਹਟਦੀ, ਇੱਥੇ ਉਹ
ਇੱਥੇ ਇਸ਼ਨਾਨ ਕਰਕੇ
ਹਾਂ, ਤੇ ਵੀ ਕੱਪੜੇ ਇੱਥੇ ਲਾਹ ਕੇ ਨਵੇਂ ਪਾ ਕੇ ਜਾਣੇ।
ਵੀ ਕੱਪੜੇ ਜੀ ਇੱਥੇ ਹੀ ਲਾਹ ਕੇ ਜਾਣੇ ਨੇ ਕਹਿੰਦੇ।
ਹਾਂ।
ਵੀ ਜੇ ਕਿਸੇ ਦੇ ਵੀ ਆਹ ਰੋਗ ਹੋਵੇ, ਜਿਵੇਂ ਖੁਰਕ ਹੋ ਜਾਂਦੀ ਹੈ ਜਾਂ ਦੱਦਾਂ ਹੋ ਜਾਂਦੀਆਂ ਨੇ, ਵੀ ਇੱਥੇ ਕੱਪੜੇ ਪਾ ਕੇ ਤੇ ਇੱਥੇ ਹੀ ਲਾਹ ਕੇ ਜਾਣੇ ਤੇ ਹੁਣ ਨਵੇਂ ਪਾ ਕੇ
ਵੇਖ ਉੱਥੇ ਨਹਾ ਕੇ ਇੱਥੋਂ, ਉਹ ਵੇਖ, ਇੱਥੇ ਇਸ਼ਨਾਨ ਕਰਕੇ ਨਾ ਇੱਥੇ ਵਿੱਚੋਂ ਫਿਰ ਉੱਥੇ ਇਹ ਬੁੜੀਆਂ ਜਿਹੜਾ ਕਿਹਨੂੰ ਰੋਗ, ਉਹ ਵੇਖ ਕੱਪੜੇ ਪਏ ਨੇ ਕਿ ਨਹੀਂ?
ਹਾਂ, ਪਏ।
ਤੁਹਾਡੇ ਸਾਹਮਣੇ ਉਹ ਵੀ ਫੋਟੋ ਖਿੱਚ ਲਓ।
ਹਾਂ, ਉਹ ਪਏ ਨੇ ਜੀ, ਉਹ ਤੁਸੀਂ ਵੀਡੀਓ ਦੇ ਵਿੱਚ ਠੀਕ ਹੈ ਜੀ।
ਉਹ ਨਹਾਉਣ ਘਰ ਬਣਿਆ।
ਤੇ ਹੁਣ ਐਸੇ 19 ਤਰੀਕ ਨੂੰ ਮੇਲਾ ਭਰਨਾ ਹੈ ਜੀ?
19 ਨੂੰ ਆਵੇ, ਉਹ ਦੇਸੀ, ਮੈਨੂੰ ਦੇਸੀ ਦਾ ਯਾਦ ਹੈ।
ਮਹੀਨਾ ਕਿਹੜਾ?
5।
5?
ਅਗਲਾ ਮਹੀਨਾ।
ਬਸ ਠੀਕ ਹੈ। 19 ਤਰੀਕ ਨੂੰ?
ਉਹਨੂੰ ਜਾਣਕਾਰੀ ਜ਼ਿਆਦਾ ਹੈ, ਮੈਨੂੰ ਤਾਂ ਇੰਨਾ ਦਿਮਾਗ
ਠੀਕ ਹੈ ਜੀ। ਠੀਕ, ਚਲੋ ਕੋਈ ਗੱਲ ਨਹੀਂ ਬਾਬਾ ਜੀ। ਤੇ ਐਸੇ 19 ਤਰੀਕ ਨੂੰ ਜੀ ਮੇਲਾ ਭਰਨਾ, ਤੇ ਇਹ ਬਾਬਾ ਜੀ ਨੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਵੀ ਜਿਹਨੂੰ ਵੀ ਕੋਈ ਖੁਰਕ ਹੈ ਜਾਂ ਜਿਹਦੇ ਵੀ ਕੋਈ ਦੱਦਾਂ ਹੋ ਜਾਂਦੀ, ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਵੀ ਇੱਥੇ ਇਸ਼ਨਾਨ ਕਰੋ, ਤੇ ਜਿਹੜੇ ਆਪ ਪਾ ਕੇ ਆਉਣੇ ਆ, ਕੱਪੜੇ ਪਾ ਕੇ ਆਉਣੇ ਆਪਾਂ, ਉਹ ਇੱਥੇ ਉੱਥੇ ਲਾਹ ਦੇਣੇ ਆ। ਤੇ ਬਾਕੀ ਕਹਿੰਦੇ ਸੱਚੇ ਮਨ ਨਾਲ ਇੱਥੋਂ ਜਿਹੜੀ ਵੀ ਤੁਸੀਂ ਚੀਜ਼ ਆਪਣੇ ਮਨ 'ਚ ਸੱਚੇ ਮਨ ਨਾਲ ਸੁੱਖ ਲਈ, ਉਹ ਪੂਰੀ ਹੁੰਦੀ ਹੁੰਦੀ ਆ। ਉੱਧਰ ਮਾੜਾ ਜਿਹਾ ਦਿਖਾ ਦਿਓ। ਤੇ ਠੀਕ ਹੈ ਜੀ, ਤੇ ਆਹ ਮੇਰੇ ਮਗਰ ਤੁਸੀਂ ਦੇਖ ਲਓ ਇੱਧਰ ਇਹ ਸਰਕਾਰੀ, ਅੱਜ ਇੱਧਰ ਵੀ ਦਿਖਾ ਦਈਏ।
ਉੱਥੇ ਹੀ।
ਇੱਥੇ ਹੀ ਦਰਗਾਹ ਬਣੀ ਹੋਈ ਆ।
ਇੱਥੇ ਜੇ ਮੈਨੂੰ ਮੈਂ
ਤੇ ਇੱਥੇ ਹੀ ਬਣਿਆ ਹੋਇਆ ਜੀ ਸਰਕਾਰੀ ਹਸਪਤਾਲ। ਠੀਕ ਹੈ ਜੀ, ਤੇ ਇੱਥੇ ਇਲਾਜ ਕਰਵਾਉਣ ਆਉਂਦੇ ਆ ਪਿੰਡ ਵਾਸੀਆਂ ਨੂੰ। ਇਹ ਸਭ ਤੋਂ ਵੱਡੀ ਮੁਬਾਰਕੀ ਆ ਵੀ ਜਿਹੜਾ ਪਿੰਡ ਦੇ ਵਿੱਚ ਐਡਾ ਵੱਡਾ ਹਸਪਤਾਲ ਬਣਿਆ ਹੋਇਆ। ਠੀਕ ਹੈ ਜੀ, ਤੇ ਬਾਕੀ ਆ ਤੁਸੀਂ ਇੱਧਰ ਇਮਾਰਤ ਚੈੱਕ ਕਰ ਲਓ। ਤੇ ਇੱਥੇ ਆ ਦੇਖੋ, ਚੱਲ ਪਏ ਹੁਣ ਇੱਧਰ। ਤੇ ਬਾਕੀ ਹੋਰ ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ, ਉਹ ਤਾਂ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ। ਵੀਡੀਓ ਨਾਲ ਬਣੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਹਾਂਜੀ ਬਾਈ ਜੀ, ਹੁਣ ਆਪਾਂ ਨਾ ਤੁਹਾਨੂੰ ਇਸ ਪਿੰਡ ਦੀ ਦੂਜੀ ਦਰਗਾਹ ਦੇ ਉੱਤੇ ਲੈ ਕੇ ਆ ਗਏ। ਬਾਬਾ ਖੈਰਦੀਨ ਜੀ ਦੀ ਦਰਗਾਹ ਹੈਗੀ ਜੀ। ਤੇ ਦਰਗਾਹ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਹੈ ਜੀ। ਪਹਿਲਾਂ ਤੁਸੀਂ ਇੱਧਰ ਚੈੱਕ ਕਰ ਲਓ, ਬਹੁਤ ਸੋਹਣੇ ਤਰੀਕੇ ਨਾਲ। ਤੇ ਪਿੰਡ ਦੀ ਪੂਰੀ ਸ਼ਰਧਾ ਹੈਗੀ, ਪੂਰੀ ਕੀ ਬਹੁਤ ਜ਼ਿਆਦਾ ਸ਼ਰਧਾ ਹੈਗੀ। ਤੇ ਇੱਥੇ ਪਿੰਡ ਦੇ ਵੀਰ ਭਾਈ ਮਿਲੇ ਨੇ ਆਪਾਂ ਨੂੰ। ਵੈਸੇ ਊਂ ਕੋਈ ਸੇਵਾਦਾਰ ਹੈ ਨਹੀਂ, ਕਹਿੰਦੇ ਵੀਰਵਾਰ ਵਾਲੇ ਦਿਨ ਵੀ ਇੱਥੇ ਸੇਵਾਦਾਰ ਬਹੁਤ ਹੁੰਦੇ ਨੇ, ਵੀ ਜਿਹਨਾਂ ਤੋਂ ਆਪਾਂ ਨੂੰ ਜਾਣਕਾਰੀ ਮਿਲ ਸਕੇ। ਤਾਂ ਆਪਣੇ ਪਿੰਡ ਦੇ ਇੱਥੇ ਮਿਲੇ ਨੇ ਤੇ ਬਾਈ ਕਹਿੰਦੇ ਅਸੀਂ ਜਾਣਕਾਰੀ ਦੇ ਦਾਂਗੇ ਇਹਦੇ ਬਾਰੇ। ਤੇ ਅੱਜ ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਕੀ ਇਤਿਹਾਸ ਹੈ ਇਹਦਾ, ਤੇ ਉਹਦੇ ਬਾਰੇ ਆਪਾਂ ਪੁੱਛਦੇ ਹਾਂ ਬਾਈਆਂ ਨੂੰ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਬਾਈ ਜੀ, ਇਹਦੀ ਜਾਣਕਾਰੀ ਦਿਓ ਸਾਨੂੰ ਵੀ ਕੀ ਇਤਿਹਾਸ ਹੈ, ਕਿਹੜੇ ਬਾਬਿਆਂ ਦੀ ਦਰਗਾਹ ਹੈਗੀ ਇਹ ਤੇ ਕਦੋਂ ਬਣੀ ਸੀ ਤੇ ਕੀ ਸਿਸਟਮ ਹੈ ਇਹ ਸਾਰਾ?
ਇਹ ਨਾ ਜੀ ਪਹਿਲਾਂ ਤੇ ਬਹੁਤ ਪੁਰਾਣੀ ਹੈ।
ਅੱਛਾ ਜੀ।
ਸਾਡੇ ਜਨਮ ਤੋਂ ਬਹੁਤ ਪੁਰਾਣੀ ਹੈ। ਬਾਕੀ ਅੱਗੇ ਅੱਗੇ ਜਿਵੇਂ ਇਸ ਦਾ ਸਾਡੀ ਬਰਾਦਰੀ ਦਾ ਵੀ ਜਿਵੇਂ ਲਾ ਲਾ ਪਿੰਡ ਦਾ ਸਮਾਜ ਇਹਨੂੰ ਤਿਆਰ ਕਰਿਆ ਹੈ, ਸਾਰਾ ਵਧੀਆ ਬਣਾਇਆ ਹੈ, ਕੋਈ ਦਿੱਕਤ ਵਾਲੀ ਗੱਲ ਕੋਈ ਨਹੀਂ। ਐਸੀ ਵਗੈਰਾ ਪਹਿਲਾਂ ਇਹ ਖੂਹ ਹੋਰ ਟਾਈਪ ਦਾ ਸੀ।
ਹਾਂ, ਆਹ ਖੂਹ?
ਹਾਂ।
ਆ ਜਾਓ, ਖੂਹ ਕੋਲ ਹੀ ਆ ਜਾਓ।
ਫੇਰ ਇਹਦਾ ਨਕਸ਼ਾ ਬਦਲਤਾ।
ਅੱਛਾ।
ਪਹਿਲਾਂ ਇੱਥੇ ਟੈਂਕੀ ਹੁੰਦੀ ਸੀ ਬਹੁਤ ਪੁਰਾਣਾ, ਟੂਟੀਆਂ।
ਇਹ ਚੀਜ਼ਾਂ ਤੁਹਾਡੇ ਦੇਖਦੇ ਦੇਖਦੇ ਹੋਈਆਂ ਨੇ?
ਹਾਂ, ਇਹ ਦੇਖਦੇ ਦੇਖਦੇ ਹੋਈਆਂ ਸੀ।
ਇਹ ਬਾਈ ਕਹਿੰਦੇ ਜਿਹੜੇ ਤੁਹਾਡੇ ਦੇਖਦੇ ਦੇਖਦੇ ਚੀਜ਼ਾਂ ਹੋਈਆਂ, ਉਹੀ ਦੱਸ ਦਿਓ ਸਾਨੂੰ, ਚਲੋ।
ਉਹੀ ਇਹ ਤੇ ਪਹਿਲਾਂ ਪਤਾ ਨਹੀਂ ਸਾਨੂੰ ਵੀ ਪਾਣੀ ਪੂਣੀ ਵੀ ਕਈ ਵਾਰੀ ਕਹਿੰਦੇ ਚੱਲਦਾ ਸੀ।
ਅੱਛਾ।
ਸਿਆਣੇ ਕਹਿੰਦੇ ਚੱਲਦਾ ਸੀ, ਕਹਿੰਦਾ ਆਪਣੇ ਟਾਈਮ 'ਚ ਤਾਂ ਨਹੀਂ ਚੱਲਿਆ।
ਹਾਂ, ਹਾਂ।
ਬਾਕੀ
ਵੀ ਤੁਸੀਂ ਇਹ ਗੱਲਾਂ ਸੁਣੀਆਂ ਨੇ ਬਜ਼ੁਰਗਾਂ ਤੋਂ?
ਸੁਣੀਆਂ ਨੇ, ਬਜ਼ੁਰਗਾਂ ਤੋਂ ਸੁਣੀਆਂ।
ਠੀਕ ਹੈ।
ਹੁਣ ਇਹਦਾ ਨਕਸ਼ਾ ਬਦਲਤਾ, ਇਹ ਵੀ ਲਾ ਤੇ ਜਿਵੇਂ ਮਤਲਬ ਪਾਣੀ ਕੱਢਦੇ ਸੀ, ਆਹ ਵੀ ਬੈਨਰ ਜਿਹੇ ਵੀ ਇਹਦੇ ਲਾ ਤੇ।
ਠੀਕ ਹੈ।
ਠੀਕ ਹੈ ਬਾਈ।
ਠੀਕ ਹੈ।
ਬਾਕੀ ਮਸੀਤ ਦੇ ਵਿੱਚ ਬਰਾਂਡੇ ਵੀ ਬਹੁਤ ਵਧੀਆ, ਪੱਖੇ ਲਾ ਰੱਖੇ ਨੇ ਪਿੰਡ ਦੀ ਸੇਵਾ ਦੇ ਨਾਲ।
ਅੱਛਾ।
ਬਾਕੀ ਸਭ ਕੁਝ ਤੁਹਾਨੂੰ ਵੇਖ ਹੀ ਰਿਹਾ, ਬਹੁਤ ਵਧੀਆ ਬਣਾਇਆ ਹੈ।
ਹਾਂ, ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ। ਜਿਵੇਂ ਆਪਾਂ ਬਾਈ ਪਿੰਡ ਦੀ ਆਪਾਂ ਭਾਈਚਾਰਕ ਸਾਂਝ ਦੀ ਗੱਲ ਕਰੀਏ ਵੀ ਪਿੰਡ ਦੇ ਜਿਹੜੇ ਭਾਈਚਾਰਕ ਵੀ ਕਿਹੜੀਆਂ ਕਿਹੜੀਆਂ ਬਰਾਦਰੀਆਂ ਦੇ ਲੋਕ ਰਹਿੰਦੇ ਨੇ?
ਇੱਥੇ ਸਾਰੀ ਬਰਾਦਰੀ ਦੇ ਲੋਕ ਹੈ ਬਾਈ।
ਅੱਛਾ, ਵੀ ਭਾਈਚਾਰਕ ਸਾਂਝ ਵਧੀਆ ਸਭ ਦੀ?
ਹਾਂ, ਵਧੀਆ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੇਲਾ ਲੱਗਦਾ ਬਹੁਤ ਤਕੜਾ 16 ਹਾੜ ਦਾ।
ਮੇਲੇ ਦੀ ਗੱਲ ਕਰੀਏ ਆਪਾਂ, ਮੇਲਾ ਕਿਹੜੀ ਤਰੀਕ ਨੂੰ ਭਰਦਾ ਹੁੰਦਾ?
16 ਹਾੜ ਹੁੰਦੀ ਹੈ, 29, 30 ਤਰੀਕ ਹੁੰਦੀ ਹੈ।
ਤੇ ਪੂਰਾ ਤਕੜਾ ਮੇਲਾ ਭਰਦਾ?
ਹਾਂ, ਜੂਨ ਦੀ, ਬਹੁਤ ਤਕੜਾ।
ਅੱਛਾ।
ਉੱਤੇ ਲੰਗਰ ਦਾ ਸਾਰਾ ਪ੍ਰੋਗਰਾਮ। ਅੱਛਾ, ਇੱਧਰ ਉੱਤੇ। ਹਾਂ, ਇੱਧਰੋਂ ਐਂ ਚੜ੍ਹੋ, ਉਧਰ ਦੀ ਲੈ ਕੇ ਆਓ।
ਅੱਛਾ।
ਹਾਂਜੀ।
ਵੀ ਉੱਤੇ ਹੀ ਬਣਾ ਰੱਖਿਆ ਸਿਸਟਮ?
ਉੱਤੇ ਹੀ ਬਣਾ ਰੱਖਿਆ ਸਾਰਾ ਸਿਸਟਮ, ਇੱਥੇ ਲੰਗਰ ਬਣਦਾ ਹੈ, ਉੱਤੇ ਖਵਾਉਂਦੇ ਆ।
ਜੇ ਆਪਾਂ ਹੋਰ ਵੀ ਗੱਲ ਕਰੀਏ ਇਤਿਹਾਸ ਤੋਂ ਬਿਨਾਂ ਵੀ ਆਪਾਂ ਪਿੰਡ ਦੇ ਵਿੱਚ ਵੀ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਜਿਵੇਂ ਗੁਰਦੁਆਰਾ ਸਾਹਿਬ ਹੋ ਗਏ, ਉਹ ਕਿੰਨੇ ਨੇ? ਸਰਕਾਰੀ ਸਕੂਲ ਵੀ ਇਹ ਹੈਗੇ ਨੇ?
ਹਾਂ, ਹਾਂਜੀ, ਹਾਂਜੀ, ਬਹੁਤ, ਇੱਕ ਸਰਕਾਰੀ ਸਕੂਲ ਹੈ।
ਪਲੱਸ 2 ਤੱਕ ਦਾ?
ਹਾਂ, ਨਹੀਂ, 12ਵੀਂ ਤੱਕ ਨਾ?
ਪਲੱਸ 2।
ਹਾਂ, 12ਵੀਂ।
ਪਲੱਸ 2 ਤੱਕ ਦੀ ਹੈ ਜੀ।
ਹਾਂਜੀ, ਹਾਂਜੀ, ਮੈਂ ਇੰਨਾ ਪੜ੍ਹਿਆ ਨਹੀਂ ਨਾ।
ਨਾ, ਕੋਈ ਗੱਲ ਨਹੀਂ
ਤਾਂ ਕਰਕੇ। ਤੇ ਬਾਕੀ ਸਭ ਕੁਝ ਸਹਾਇਤਾ ਪੂਰੀ। ਹਾਂਜੀ, ਵਧੀਆ।
ਤੇ ਜਿਵੇਂ ਆਪਾਂ ਗੱਲ ਕਰੀਏ ਖੂਹ ਦੀ, ਜਿਵੇਂ ਹੁਣ ਇੱਥੇ ਆਟਾ ਤੇ ਆ ਚੌਲ ਪਿਆ ਵੀ ਇਹ ਤਾਂ ਇਹ ਕੀ ਸਿਸਟਮ ਹੈ ਕਿ ਵੀ ਊਂ ਹੀ ਲੋਕਾਂ ਦੀ ਸ਼ਰਧਾ?
ਨਹੀਂ, ਨਹੀਂ, ਇਹ ਤਾਂ ਸ਼ਰਧਾ, ਜਿਵੇਂ ਹੁਣ ਪੰਛੀ ਉਹ ਦੇਖ ਉੱਡ ਕੇ ਆ ਗਏ।
ਆ ਪੰਛੀਆਂ ਵਾਸਤੇ ਧਰਿਆ ਹੋਇਆ?
ਹਾਂ, ਪੰਛੀਆਂ ਵਾਸਤੇ ਧਰਿਆ ਬਾਈ।
ਅੱਛਾ, ਪੰਛੀਆਂ ਵਾਸਤੇ, ਮੈਂ ਕਿਤੇ ਕੋਈ ਊਂ ਮਰਿਆਦਾ ਹੁੰਦੀ ਹੈ ਨਾ।
ਨਹੀਂ, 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 ਪੰਛੀਆਂ ਵਾਸਤੇ ਧਰਿਆ, ਬਹੁਤ ਚੋਗਾ ਉਧਰ ਵੀ ਰੱਖਿਆ ਹੈ।
ਅੱਛਾ, ਅੱਛਾ।
ਹਾਂ, ਹਾਂ, ਬਹੁਤ ਵਧੀਆ, ਇੱਥੇ ਕੋਈ ਮਤਲਬ ਸੇਵਾ ਕਰਨੀ ਚਾਹੁੰਦਾ, ਉਹ ਕਰ ਸਕਦਾ ਹੈ।
ਅੱਛਾ, ਅੱਛਾ।
ਕੋਈ ਵੀ ਜਿਹਦੀ ਸ਼ਰਧਾ ਹੈ, ਜਾਂ ਜੇ ਪੰਛੀ ਨਾ ਖਾਣਗੇ ਇੱਥੇ ਕੀੜੇ ਮਕੌੜੇ ਜੋ ਵੀ ਚੱਲ ਰਹੇ ਨੇ, ਉਹਨਾਂ ਵਾਸਤੇ ਹੈ।
ਲਓ ਜੀ, ਇਹ ਆਪਾਂ ਨੂੰ ਧੰਨਵਾਦ ਬਾਈ ਜੀ ਬਹੁਤ ਬਹੁਤ।
ਧੰਨਵਾਦ, ਧੰਨਵਾਦ।
ਇਹ ਬਾਈਆਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਜੀ ਇਸ ਦਰਗਾਹ ਬਾਰੇ ਤੇ ਪਿੰਡ ਦੀ ਵੀ ਆਪਾਂ ਜਾਣਕਾਰੀ ਲੈ ਲਈ। ਤੇ ਬਾਕੀ ਆਪਾਂ ਤੁਹਾਨੂੰ ਪਿੰਡ ਦੇ ਵਿੱਚ ਹੋਰ ਵੀ ਜਿਹੜੀਆਂ ਚੀਜ਼ਾਂ ਉਹ ਤੋਂ ਤੁਹਾਨੂੰ ਜਾਣੂ ਕਰਾਵਾਂਗੇ, ਉਹ ਵੀਡੀਓ ਤੇ ਤੁਸੀਂ ਬਣੇ ਰਹੋ ਤੇ ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਲੈ ਕੇ ਆ ਗਏ। ਪਲੱਸ 2 ਤੱਕ ਦਾ ਸਕੂਲ ਤਿਆਰ ਹੋਈ ਜਾਂਦਾ, ਇਹ ਬਣਿਆ ਵੀ ਹੈਗਾ ਗਾ। ਤੇ ਤਾਂ ਕਰਕੇ ਹੁਣ ਤੁਹਾਨੂੰ ਥੋੜੀਆਂ ਥੋੜੀਆਂ ਆਪਾਂ ਕਲਿੱਪਾਂ ਜਿਹੀਆਂ ਦਿਖਾਵਾਂਗੇ, ਕਿਉਂਕਿ ਬਾਈ ਏਦਾਂ ਦਾ ਪਿੰਡ ਇਹ ਬਹੁਤ ਵੱਡਾ ਤੇ ਵੀਡੀਓ ਬਹੁਤ ਵੱਡੀ ਬਣ ਜੂਗੀ, ਕਿਉਂਕਿ ਬਾਹਲਾ ਕੁਛ ਆ ਪਿੰਡ ਦੇ ਵਿੱਚ, ਇਹੋ ਜਿਹੀ ਤਾਂ ਕੋਈ ਚੀਜ਼ ਨਹੀਂ ਕਿ ਜਿਹੜੀ ਨਾ ਹੋਵੇ। ਹਾਂਜੀ ਬਾਈ ਜੀ, ਜੋ ਹੁਣ ਤੁਸੀਂ ਦੇਖ ਰਹੇ ਹੋ ਨਾ, ਇਹ ਰਵਿਦਾਸ ਮੰਦਿਰ ਹੈ ਇਸ ਪਿੰਡ ਦਾ, ਜੋ ਬਹੁਤ ਸੋਹਣਾ ਤੇ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈਗਾ। ਬਾਕੀ ਪਿੰਡ ਬਾਈ ਬਹੁਤ ਜ਼ਿਆਦਾ ਵੱਡਾ ਹੈਗਾ, ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਸਾਰੀਆਂ ਤੋਂ ਜਾਣੂ ਕਰਾਵਾਂਗੇ ਤੇ ਤੁਸੀਂ ਵੀਡੀਓ ਦੇਖਦੇ ਰਹੋ। ਹਾਂਜੀ ਬਾਈ ਜੀ, ਹੁਣ ਆਪਾਂ ਨਾ ਸੰਕਟ ਮੋਚਨ ਹਨੂਮਾਨ ਜੀ ਦੇ ਮੰਦਿਰ ਦੇ ਮੂਹਰੇ ਖੜੇ ਆਂਗੇ। ਇਹ ਹਨੂਮਾਨ ਜੀ ਦਾ ਮੰਦਿਰ ਹੈ ਜੀ, ਇੱਥੇ ਵੀ ਪਿੰਡ ਦੀ ਪੂਰੀ ਸ਼ਰਧਾ ਹੈ। ਤੇ ਇੱਥੋਂ ਜਦੋਂ ਆਪਾਂ ਅੱਗੇ ਨੂੰ ਜਾਂਦੇ ਹਾਂ ਤਾਂ ਗੁਰਦੁਆਰਾ ਸਾਹਿਬ, ਇੱਕ ਹੋਰ ਗੁਰਦੁਆਰਾ ਸਾਹਿਬ ਦੀ ਇਮਾਰਤ ਆਉਂਦੀ ਹੈ ਜੀ। ਤੇ ਗੁਰੂ ਘਰ ਹੈ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਗੁਰਦੁਆਰਾ ਸਾਹਿਬ ਉਹ ਵੀ ਬਹੁਤ ਸੋਹਣੇ ਬਣੇ ਹੋਏ ਆ। ਤੇ ਬਾਕੀ ਆਪਾਂ ਤੁਹਾਨੂੰ ਸਾਰੇ ਪਿੰਡ ਤੋਂ ਜਾਣੂ ਲਗਭਗ ਕਰਾ ਹੀ ਦਿੱਤਾ, ਠੀਕ ਹੈ ਜੀ। ਤੇ ਇੱਧਰ ਟਾਇਰ ਟੂਬਾ ਕਬਾੜ ਵਾਲਾ ਬਾਈ ਵੀ ਆਉਂਦਾ ਵਿੱਚ। ਤੇ ਕੰਮ ਧੰਦਾ ਕੋਈ ਮਾੜਾ ਨਹੀਂ ਹੁੰਦਾ, ਸੋਚ ਹੀ ਬੰਦੇ ਦੀ ਮਾੜੀ ਹੁੰਦੀ ਹੈ। ਤੇ ਬਾਈ ਜੀ, ਉਮੀਦ ਕਰਦੇ ਹਾਂ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਆਈ ਹੋਊ ਪਸੰਦ। ਤੇ ਅੱਗੇ ਤੁਹਾਨੂੰ ਕਿਸੇ ਹੋਰ ਪਿੰਡ ਦੇ ਵਿੱਚ ਆਪਾਂ ਮਿਲਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਜਿਹੜੇ ਪਿੰਡ ਦੇ ਵਿੱਚ ਅੱਗੇ ਜਾਣਾ, ਉਹ ਤੁਹਾਡੇ ਰਿਸ਼ਤੇਦਾਰਾਂ ਦਾ ਪਿੰਡ ਵੀ ਹੋ ਸਕਦਾ, ਤੁਹਾਡੇ ਭੈਣ ਭਰਾਵਾਂ ਦਾ, ਮਾਮੇ ਤਾਇਆਂ ਦਾ, ਸਾਰਿਆਂ ਦਾ ਪਿੰਡ ਹੋ ਸਕਦਾ। ਤੇ ਉਮੀਦ ਕਰਦਾ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਅੱਗੇ ਹੋਰ ਸੋਹਣੇ ਸੋਹਣੇ ਵੀਡੀਓ ਦੇਖਣ ਲਈ ਚੈਨਲ ਜਰੂਰ ਸਬਸਕ੍ਰਾਈਬ ਕਰਿਓ।